ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਪੈਂਦਾ ਜੀ ਮੋਗਾ। ਦੋਸਤੋ, ਇਹ ਤਰੀਕ ਹੈ ਕਿ ਅਠਾਰਾਂ ਤਰੀਕ, ਦਿਨ ਬੁੱਧਵਾਰ, ਦੋ ਹਜ਼ਾਰ ਛੱਬੀ ਆ ਤੇ ਇਹ ਵੀਡੀਓ ਉੱਨੀ ਤਰੀਕ ਨੂੰ ਸਵੇਰ ਅਪਲੋਡ ਹੋਣੀ ਹੈ ਕਿ ਆਪਾਂ ਅਠਾਰਾਂ ਤਰੀਕ 'ਚ ਇਹ ਵੀਡੀਓ ਆਪਾਂ ਕਵਰ ਕਰ ਰਹੇ ਹਾਂ ਜੀ।
ਕੱਲ੍ਹ ਤਰੀਕ ਦੱਸ ਜਿਹੜੀ ਪੈਂਦੇ।
ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੇ ਦੇ ਬਟਨ ਨੂੰ ਆਲ ਤੇ ਸੈੱਟ ਕਰ ਦਿਓ ਤਾਂ ਜੋ ਤੁਹਾਨੂੰ ਹਰ ਵੀਡੀਓ ਦਾ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲਦਾ ਰਹੇ। ਜੇ ਕਿਸੇ ਨੇ ਵੀਡੀਓ ਪਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਆ। ਤਸੱਲੀ ਪਰਖ ਤੁਸੀਂ ਆਏ ਕਰਨੀ, ਤੁਸੀਂ ਪੈਸੇ ਲਾਉਣੇ ਆ ਜੀ। ਜਿਹਦੇ ਜਿਹਦਾ ਨਗ ਪਸੰਦ ਆਵੇ, ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਲੈਣਾ ਵਾ। ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ ਇਹਦੇ ਵੈੜ ਬਾਰੇ। ਬਾਈ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਭੈਣ ਭਰਾ। ਸਭ ਤੋਂ ਪਹਿਲਾਂ ਨਾਮ ਜੀ ਕਾਕਾ, ਪਿੰਡ ਲੰਗਿਆਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਨਾਮ ਦੱਸ ਦਈਏ ਜੀ। ਠੀਕ ਆ ਬਾਈ,
ਇਹ ਵੈੜ ਤੇ ਜਿੰਨੇ ਗੁਣ ਆ ਮੈਂ ਦੱਸ ਨਹੀਂ ਸਕਦਾ ਕਿਉਂਕਿ ਮੈਂ ਆਪਣੀ ਵੀਡੀਓ ਲੰਮੀ ਹੋ ਜੂ।
ਠੀਕ ਠੀਕ ਆ ਜੀ।
ਚਲੋ ਬੜੀਆਂ ਗੱਲਾਂ ਕਰਦੇ, ਅਗਲਾ ਕਹਿੰਦਾ ਖਣੀ ਜੇ ਲੋਕਾਂ ਨੂੰ ਮਤਲਬ ਕਹਿੰਦਾ ਸੁਝਾਅ ਦਈਏ, ਵਿਚਾਰ ਦਈਏ, ਅਗਲਾ ਕਹਿੰਦਾ ਯਾਰ ਐਵੇਂ ਬੋਲੀ ਜਾਂਦਾ।
ਉਹੀ ਪਾਪਾ
ਇਹ ਲੋਕ ਲੋਕ ਅੱਜ ਕੱਲ੍ਹ ਨਾ ਆਪ ਮਤੇ ਹੋਏ ਵੇ ਆ।
ਜਿੰਨੀ, ਸਹੀ ਗੱਲ ਆ ਜੀ, ਜਿੰਨੀ ਲੋੜ ਉਨੀ ਗੱਲ ਕਰੋ ਬਸ।
ਚੌਦਾਂ ਲੀਟਰ ਦੁੱਧ ਹੈ।
ਠੀਕ ਆ,
ਅੱਜ ਦਿਨ ਮੈਂ ਤਰੀਕ ਦੱਸਦਾ ਪਹਿਲੋਂ, ਉੱਨੀ ਤਰੀਕ,
ਹਾਂਜੀ। ਅਠਾਰਾਂ ਤਰੀਕ ਵੀਹ ਅਠਾਰਾਂ ਨੂੰ ਕਵਰ ਹੋ ਰਹੀ ਅੱਜ,
ਅਠਾਰਾਂ ਨੂੰ ਕਵਰ ਅੱਜ ਹੀ ਪਾਉਣੀ ਹੈ ਤੇ ਫਿਰ ਕੱਲ੍ਹ ਨੂੰ ਉੱਨੀ ਤਰੀਕ ਬੋਲੂਗੇ ਜਾਂ ਦਿਨ ਬੋਲੋ, ਦਿਨ ਵੀਰਵਾਰ ਉੱਨੀ ਤਰੀਕ ਨੂੰ ਚੱਲੂਗੀ ਸੱਤ ਵਜੇ।
ਕੱਲ੍ਹ ਨੂੰ ਪਾਵਾਂਗੇ। ਹਾਂ, ਉੱਨੀ ਤਰੀਕ 'ਚ, ਦਿਨ ਵੀਰਵਾਰ ਨੂੰ। ਹਾਂਜੀ, ਠੀਕ ਆ ਭਰਾ, ਠੀਕ ਆ ਜੀ,
ਦਿਨ ਵੀਰਵਾਰ ਉੱਨੀ ਤਰੀਕ ਨੂੰ ਸੱਤ ਵਜੇ ਚੱਲੂਗੀ, ਜਿਹੜੀ ਕਿ ਪੌਣੇ ਤਿੰਨਾਂ ਦੀ ਗੱਭਣ ਹੈ ਤੇ ਚੈੱਕ ਪਾ ਚੌਦਾਂ ਲੀਟਰ ਦੁੱਧ ਹੈ ਆਖਦੀ ਹੈ।
ਠੀਕ ਆ, ਠੀਕ ਆ ਜੀ। ਚੈੱਕ ਪਾਸ, ਠੀਕ ਆ। ਠੰਡੀ ਸੀਲ ਆ ਜਮਾ।
ਮੈਂ ਕਿਹਾ ਬਾਈ ਯਾਰ ਕਾਹਨੂੰ ਗੱਲਾਂ ਕਰਦਾ ਤੂੰ, ਲੈ ਹੈ ਸਾਰੀ ਚੰਗੀ ਹੈ ਬਾਈ, ਵਿੱਥੀ ਨਹੀਂ, ਸਾਰੀ ਚੰਗੀ।
ਥਣਾ 'ਚ ਵਿੱਥੀ ਬਹੁਤ ਚੰਗੀ ਆ, ਥਣਾ 'ਚ ਵਿੱਥੀ ਬਹੁਤ ਆ ਨਾ।
ਲੈ ਆ ਲੈ ਬਾਈ, ਤੋੜ ਕੇ ਵਿਖਾ ਦਿੰਦਾ ਇਹ ਤੇ ਪ੍ਰਿੰਟ ਬਾਈ ਇਹ ਇਹਨੇ ਦੁੱਧ ਦੇਣਾ ਪੱਚੀ ਲੀਟਰ ਪੱਚੀ ਲੀਟਰ ਦੁੱਧ, ਪੱਚੀ ਲੀਟਰ, ਹਾਂ
ਠੀਕ ਆ, ਤੋਰਿਆ ਖੋਲ ਕੇ ਇਧਰ ਨੂੰ ਮਾੜੀ ਜੀ। ਠੀਕ ਆ, ਇਹ ਮਾੜਾ ਪ੍ਰਿੰਟ ਬਹੁਤ ਚੰਗਾ ਵੱਛੀ ਦਾ। ਦੋ ਦੋਸਤੋ, ਪੌਣੇ ਤਿੰਨਾਂ ਮਹੀਨੇ ਦੀ ਗੱਭਣ, ਚੈੱਕ ਪਾਸ ਆ, ਫਿਟਿੰਗ ਵਾਲਾ ਹਵਾਨਾ ਵਾ। ਦੁੱਧ ਪੱਚੀ ਕਿਲੋ ਦਿੰਦੀ ਬਾਈ ਕਹਿੰਦਾ। ਤੁਸੀਂ ਵੇਖ ਸਕਦੇ ਹੋ ਜੀ, ਸੋਹਣੀ ਵਹਿੜ ਆ, ਤੋਕੜ ਗੱਭਣ, ਚੈੱਕ ਪਾਸ ਆ ਕਿ ਤੁਸੀਂ ਵੇਖ ਸਕਦੇ ਹੋ ਜੀ।
ਚੌਦਾਂ ਲੀਟਰ ਦੁੱਧ ਹੈ।
ਦੂਜਾ ਦੂਜਾ ਸੂਆ ਜੇ ਲਈ ਗੱਭਣਾ, ਦੂਜਾ ਸੂਆ ਸੂਈ ਵੀ ਆ ਇਹ। ਕੱਦ ਕਾਠ ਫੁੱਲ ਚੰਗਾ ਵਾ, ਵਜਨ ਵਜੂਦ ਵਾਲੀ ਆ ਗਈ, ਸੋਹਣਾ ਫਿਟਿੰਗ ਵਾਲਾ ਹਵਾਨਾ ਵਾ। ਥਣਾ 'ਚ ਵਿੱਥੀ ਉੱਥੀ ਬਹੁਤ ਚੰਗੀਆਂ, ਬਰੀਕੀਆਂ ਬਹੁਤ ਆ, ਪਤਲੇ ਪਿੰਡੇ ਦੀ ਵੇਖ ਸਕਦੇ ਤੁਸੀਂ, ਵੇਖ ਸਕਦੇ ਦੋਸਤੋ। ਨਿੱਕਾ ਨਿੱਕਾ ਕੰਨ ਆ, ਜਾਤ ਕੁਆਲਿਟੀ ਚੰਗੀ ਆ ਵਹਿੜ ਦੀ। ਜੇ ਪੱਚੀ ਕਿਲੋ ਦੀ ਸੱਜਰ ਬਾਈ ਕਹਿੰਦਾ, ਜਿਹੜੀ ਉਹ ਤਿੰਨਾਂ ਮਹੀਨੇ ਦੀ ਦੁੱਧ ਚੌ ਤੇਰਾਂ ਚੌਦਾਂ ਤੋਂ ਚਵਾਈ ਜਾਂਦੀ ਹੈਗੀ ਤੇ ਪੱਚੀ ਕਿਲੋ ਤੋਂ ਬਹਿੰਦਾ ਵੀ ਕੁਛ ਨਹੀਂ ਇਹਨੂੰ। ਠੰਡੀ ਸੀਲ ਦੇਖੋ ਤੁਸੀਂ, ਹਾਂ ਆ ਦੇਖੋ ਦੋਸਤੋ, ਪੂਰੀ ਵਧੀਆ ਠੰਡੀ ਸੀਲ ਆ ਗਈ।
ਲੈ ਯਾਰ ਬਾਈ ਯਾਰ ਹੱਦ ਹੋ ਗਈ ਯਾਰ, ਹੈਂ
ਮਾਰ ਧਾਰਾਂ ਫਿਰ, ਧਾਰਾਂ ਮਾਰ ਦੇ। ਆ ਦੇਖੋ, ਕੋਈ ਦੋਸਤੋ ਕੋਈ ਪਸਮਾ ਨਹੀਂ ਕੀਤਾਗਾ ਕੋਈ ਨਹੀਂ।
ਇੱਕ ਮਿੰਟ,
ਆ ਦੇਖੋ ਧਾਰਾਂ, ਲੈ ਕੋਈ ਪਸਮਾ ਨਹੀਂ, ਉਵੇਂ ਹੀ ਪਰਲੇ ਪਾਸੇ ਖੜਦਾ ਮੈਂ, ਕੋਈ ਨੇੜਾ ਨਹੀਂ ਪਾਇਆ ਦੋਸਤੋ, ਵੇਖ ਲਓ ਤੁਸੀਂ।
ਕੋਈ ਪਸਮਾ ਨਹੀਂ ਕੀਤਾ। ਹੂੰ
ਹਾਂ, ਕੋਈ ਪਸਮਾ ਨਹੀਂ ਤਾਂ ਮੈਂ ਕੋਈ ਪਾਣੀ ਮਾਰਿਆ ਬਾਈ ਨੂੰ ਹੀ ਧਾਰਾਂ ਮਾਰਤੀਆਂ, ਬਾਕੀ ਚੋਲਣੀ ਬਾਈ ਅਗਲੇ ਨੇ ਆ ਗਏ ਨਾ।
ਹਾਂ
ਆ ਵੇਖੋ ਤੁਸੀਂ, ਗੰਨੇ ਵਰਗੀ ਧਾਰ ਆ ਗਈ ਪੂਰੀ ਮੋਟੀ। ਲੈ ਬਸ ਬਾਈ, ਮਗਲੇ ਦਾ ਹੀ ਮਾਰ ਦੇ। ਆ ਦੇਖੋ, ਆਹ ਦੇਖੋ, ਜਮਾ ਓਕੇ ਆ ਗਈ। ਬਸ ਬਾਈ ਛੱਡ ਦੇ ਬਸ। ਆਹ ਦੇਖੋ ਦੋਸਤੋ, ਜਮਾ ਓਕੇ, ਇੱਕ ਨੰਬਰ ਆ ਗਈ। ਆਖਰ ਨਾ ਕੋਈ ਮੂਹਰੇ ਪੱਠਾ, ਨਾ ਦੱਥਾ, ਨਾ ਕਿਤੇ ਹੈਗੀ ਆ, ਊਂ ਖੜੀ ਆ ਬਾਈ ਦੀ ਅੱਡੇ ਤੇ ਬੰਨੀ ਵੀ ਹੈਗੀ। ਆਹ ਦੇਖੋ ਤੁਸੀਂ, ਕਦੇ ਕਾੜ ਵੀ ਚੰਗਾ ਬਾਈ ਪੱਲ ਪੈ ਖੜਾ, ਤੁਸੀਂ ਵੇਖ ਸਕਦੇ।
ਬਾਈ ਜੀ, ਇਹ ਬਹੁਤ ਵੱਡੀ ਵੈੜ ਆ, ਰੇੜ ਕੇ ਡੱਬੇ ਜਿੱਡੀ ਹੈ।
ਠੀਕ ਆ।
ਇਹ ਪਰ ਇਹ ਘਾਟਾ ਪਾ ਜੂਗੀ, ਲੱਖ ਰੁਪਏ ਦੀ ਵੈੜ ਹੈ ਆ। ਸਾਡੇ ਪਿੰਡ ਵੀ ਪਚਾਨਵੇਂ ਹਜ਼ਾਰ ਦੀ ਵੈੜ ਆ ਗੁਆਂਢ ਮੇਰੇ, ਇਹੋ ਜਿਹੀ ਵੈੜ।
ਠੀਕ ਆ, ਠੀਕ ਆ ਬਾਈ, ਠੀਕ ਆ,
ਇਹ ਗੱਭਣਾ ਨਾਲ ਚੌਦਾਂ ਲੀਟਰ ਦੁੱਧ ਹੈ ਤੇ ਸੁਮਾਈ ਨੇ ਪੰਦਰਾਂ ਸੋਲਾਂ ਕਰ ਜੂਗੀ, ਹੋਰ ਦੋ ਕਿਲੋ ਹੋਰ ਵਾਜੂ।
ਠੀਕ ਆ, ਠੀਕ ਆ ਜੀ। ਉਹ ਠੀਕ ਆ।
ਮੇਰਾ ਬਈ ਬੇਨਤੀ ਆ ਵੀ ਮੁੱਲ ਦਾ ਹੈਗਾ ਬਾਹਠ ਹਜ਼ਾਰ ਰੁਪਈਆ, ਛੋਟ ਛੱਪਾ ਹੋ ਜੂ।
ਮੁੱਲ ਫਿਰ ਇਹਦਾ ਵਿੱਚੋਂ ਕੋਈ ਛੋਟ ਛੱਪਾ? ਠੀਕ ਆ,
ਤੇ ਵੇਚਣ ਹੁੰਦਾ ਤੁਸੀਂ ਤਾਂ ਵੀ ਵੀਡੀਓ ਪਾਇਆ ਕਰੋ, ਮੈਂ ਹੁੰਦੀ ਗਾਂ ਹੁੰਦੀ ਹੈ ਜਾਂ ਕੋਈ ਝੋਟੀ ਹੁੰਦੀ ਹੈ।
ਠੀਕ ਆ ਜੀ, ਠੀਕ ਆ, ਠੀਕ ਆ ਜੀ।
ਹਾਂਜੀ, ਧੰਨਵਾਦ।
ਲਓ ਜੀ ਦੋਸਤੋ, ਚੌਦਾਂ ਕਿਲੋ ਦੁੱਧ ਕੰਡੇ ਵਾਲਾ, ਦੋ ਟਾਈਮ ਤੁਸੀਂ ਚੋਲਣਾ ਵਾ, ਲੀਟਰ ਮਾਰ ਤੁਸੀਂ ਆਦੇ ਭਲਾ ਦੋ ਟਾਈਮ ਭਲਾ ਤੁਸੀਂ ਕੰਡਾ ਮਾਰ ਲਿਓ।
ਆ ਦੋ ਮਾਰਨੇ ਉਹਨੇ ਦੋਵੇਂ ਲੀਟਰ ਮਾਰੇ
ਠੀਕ ਆ, ਤੁਸੀਂ ਆਦੇ ਲੀਟਰ ਮਾਰ ਕੇ ਲੈ ਜਿਓ। ਆਹ ਬਾਈ ਨੇ ਧਾਰਾ ਮਾਰਨੀ, ਠੰਡੀ ਸੀਲ ਤੁਸੀਂ ਇੱਥੋਂ ਵੇਖ ਲਓ, ਨਾ ਕਿ ਮੂਹਰੇ ਪੱਠੇ, ਨਾ ਕੋਈ ਦਾਣਾ ਵਾ, ਵਹਿੜ ਨੇ ਪੈਰ ਵੀ ਨਹੀਂ ਚੱਕਿਆ ਗਿਆ, ਨਾ ਕੋਈ ਨਿਆਣਾ ਪਾਇਆ ਵਾ।
ਫੋਟੋ ਲੱਗੀ।
ਹਾਂ, ਵੀਡੀਓ ਜਿਹਦੇ ਪਸੰਦ ਆਈ, ਮੁੱਲ ਇਹਦਾ ਬਾਹਠ ਹਜ਼ਾਰ ਰੁਪਈਆ ਵਾ, ਬਾਈ ਨਾਲ ਗੱਲਬਾਤ ਤੁਸੀਂ ਖਰੀਦ ਲੈਣੀ ਹੈਗੀ। ਧੰਨਵਾਦ ਜੀ।